ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਲਓ ਵੀਰ ਜੀ, ਅੱਜ ਫੇਰ ਖੜੇ ਆ ਆਪਾਂ ਗਿੱਲਾਂ ਪਿੰਡ ਆਪਣੀ ਸ਼ਾਪ ਤੇ। ਤੇ ਤੁਹਾਨੂੰ ਦੱਸ ਦਈਏ, ਜਿਵੇਂ ਹੁਣ ਕਬੂਤਰਾਂ ਦੀ ਪਰ ਪਟਾਈ ਹੋਣੀ ਆ ਬਾਈ, ਪਰ ਪਟਾਈ ਦੇ ਵਾਸਤੇ ਸਪੈਸ਼ਲ ਤੁਹਾਨੂੰ ਦੋ ਤਿੰਨ ਦਵਾਈਆਂ ਦੱਸਦੇ ਆ, ਜਾਂ ਜਿਹੜੇ ਭਰਾਵਾਂ ਦੇ ਬਿਮਾਰੀ ਆਈ ਹੋਈ ਆ ਉਹ ਨੋਟ ਕਰਨ। ਗਰੰਟੀ ਆਪਣੀ ਆ ਬਾਈ, ਬਿਮਾਰੀ ਤੇ ਹਮੇਸ਼ਾ ਲਈ ਖਤਮ ਆ ਜੇ ਕੋਈ ਭਰਾ ਪੀਜਨ ਸਟਰੋਂਗ ਹੈਲਥ ਦਵਾਈ ਪਾਉਂਦਾ। ਤੇ ਪਰ ਪਟਾਈ ਦੇ ਵਾਸਤੇ ਤੁਹਾਨੂੰ ਦੱਸ ਦਈਏ ਕਿ ਬਾਈ ਆਹ ਹੈ ਪੀਜਨ ਮੈਗਾ ਆਇਲ। ਹਰ ਸਾਲ ਭਰਾ ਵਰਤਦੇ ਆ, ਦਾਣੇ ਨਾਲ ਲਾ ਕੇ ਥੋੜਾ ਜਿਹਾ ਤੇ ਦਾਣਾ ਜਿਹੜਾ ਹੈਗਾ ਉਹ ਪਾਉਣਾ ਕਬੂਤਰਾਂ ਨੂੰ, ਮਸਲ ਪਾਵਰ ਬਹੁਤ ਜ਼ਿਆਦਾ ਕਬੂਤਰਾਂ ਦੀ ਬਣਦੀ ਆ। ਠੀਕ ਹੈ ਜੀ, ਟੌਪ ਕਲਾਸ result ਆਇਆ ਇਹਦਾ। ਤੇ ਨਾਲ ਚੈਂਪੀਅਨ, ਜਿਹੜੀ ਕਿ ਮਲਟੀ ਵਿਟਾਮਿਨ ਦਾ ਕੰਮ ਕਰਦੀ ਆ, ਠੀਕ ਆ, ਬਹੁਤ ਤਗੜਾ result ਆ ਇਹਦਾ ਵੀ, ਬਹੁਤ ਭਰਾ ਮੰਗਾਉਂਦੇ ਨੇ ਔਰ ਵਰਤ ਵੀ ਰਹੇ ਨੇ। ਠੀਕ ਹੈ ਜੀ, ਇਹ ਦੋਵੇਂ ਚੀਜ਼ਾਂ ਜਿਹੜੀਆਂ ਹੈਗੀਆਂ ਆ ਟੌਪ result ਆ। ਤੇ ਨਾਲ ਜੇਕਰ ਚੈਂਪੀਅਨ ਦੀ ਥਾਂ ਤੇ ਮਲਟੀ ਵਿਟਾਮਿਨ ਆ, ਇਹ ਪੀਜਨ ਮਲਟੀ ਵਿਟਾਮਿਨ ਆ ਨਾਲ ਹੀ। ਤਿੰਨਾਂ ਦਾ result ਜਿਹੜਾ ਹੈਗਾ ਟੌਪ ਕਲਾਸ ਆ, ਪੂਰਾ ਵਧੀਆ result ਆ। ਕੋਈ ਵੀ ਭਰਾ ਜਿਹੜਾ ਹੈਗਾ ਵਰਤ ਕੇ ਦੇਖੇ ਔਰ ਕਬੂਤਰਾਂ ਦੇ ਪਰ ਵੀ ਚੌੜੇ ਆਉਣਗੇ ਪੂਰੇ ਵਧੀਆ। ਠੀਕ ਹੈ ਜੀ, ਤੇ ਕਬੂਤਰ ਜਿਹੜੇ ਹੈਗੇ ਆ ਤਾਕਤਵਰ ਰਹਿਣਗੇ, ਕਿਉਂਕਿ ਖੂਨ ਦੀ ਕਮੀ ਆ ਜਾਂਦੀ ਆ ਤੇ ਜਦੋਂ ਪਰ ਆਉਂਦੇ ਆ ਤੇ ਕਮਜ਼ੋਰ ਹੁੰਦਾ ਕਬੂਤਰ, ਉਹਨਾਂ ਦੀ ਕਮਜ਼ੋਰੀ ਦੀ ਜਿਹੜੀ ਘਾਟ ਨੂੰ ਪੂਰਾ ਕਰਨ ਵਾਸਤੇ ਜਿਹੜੀ ਹੈਗੀ ਆ ਇਹ Pigeon multi vitamin, Pigeon mega oil ਤੇ ਚੈਂਪੀਅਨ, ਤਿੰਨ ਮੈਡੀਸਨ ਨੇ ਜਿਹੜੀਆਂ ਟੌਪ ਕਲਾਸ result ਆ। ਚੈਂਪੀਅਨ ਅਦਰ ਕੰਪਨੀ ਦੀ ਆ, ਪੀਜਨ ਮੈਗਾ ਆਇਲ ਤੇ ਪੀਜਨ ਮਲਟੀ ਵਿਟਾਮਿਨ ਇਹ ਸੇਮ ਕੰਪਨੀ ਦੀਆਂ, ਤੇ ਪੀਜਨ ਸਟਰੋਂਗ ਹੈਲਥ ਇਹ ਵੀ ਸੇਮ ਕੰਪਨੀ ਆ। ਪੀਜਨ ਸਟਰੋਂਗ ਹੈਲਥ ਓਨਲੀ ਬਿਮਾਰੀਆਂ ਦੇ ਲਈ ਆ ਬਾਈ, ਠੀਕ ਹੈ। ਤੇ ਬਾਕੀ ਐਕਸਟਰਾ ਜਿਹੜੀ ਐਨਰਜੀ ਦੇਣ ਦੇ ਵਾਸਤੇ ਆ ਤੁਸੀਂ Pigeon multi vitamin, Pigeon mega oil ਤੇ ਚੈਂਪੀਅਨ, ਇਹ ਤਿੰਨੇ ਦਵਾਈਆਂ ਜਿਹੜੀਆਂ ਵਰਤ ਸਕਦੇ ਹੋ। ਇਹ ਤਿੰਨੇ ਦਵਾਈਆਂ 2-200 ਰੁਪਏ ਦੀਆਂ ਤੇ ਪੀਜਨ ਮੈਗਾ ਆਇਲ ਜਿਹੜਾ ਇਹ 400 ਰੁਪਏ ਦਾ ਬਾਈ। ਜੇ ਕੋਈ ਵੀ ਭਰਾ ਖਰੀਦਣਾ ਚਾਹਵੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਨੰਬਰ ਜਿਹੜੇ ਸਕਰੀਨ ਤੇ ਦਿੱਤੇ ਹੋਏ ਨੇ, ਇਹਨਾਂ ਤੇ ਕਾਲ ਕਰਕੇ ਤੁਸੀਂ ਇਹ ਆਪਣੇ ਘਰੇ ਮੰਗਵਾ ਸਕਦੇ ਹੋ। ਆਲ ਓਵਰ ਇੰਡੀਆ ਦੇ ਵਿੱਚ ਜਿਹੜੀ ਡਿਲੀਵਰੀ ਇਹਦੀ ਅਵੇਲੇਬਲ ਆ। ਠੀਕ ਹੈ ਜੀ, ਇਹ ਤੇ ਦਵਾਈਆਂ ਆ ਗਈਆਂ। ਅੱਗੇ ਆ ਜਾਓ ਬਾਈ, ਆਪਣੇ ਕੋਲ ਸਪੈਸ਼ਲ ਪੈਚ ਆ ਅਨਬ੍ਰੇਕੇਬਲ, PPCP ਜਿਹੜਾ ਮਟੀਰੀਅਲ ਇਹਦੇ ਵਿੱਚ ਲੱਗਾ ਹੋਇਆ ਆ ਬਾਈ ਔਰ ਅਨਬ੍ਰੇਕੇਬਲ ਆ। ਤੁਹਾਨੂੰ ਆਪਾਂ ਦੱਸਦੇ ਆ ਇਹਨੂੰ ਮਰੋੜ ਕੇ ਵੀ। ਫੜੀ ਬਾਈ ਇੱਕ, ਇਹ ਜਿਵੇਂ ਥੋੜੀ ਦੇਰ ਬਾਅਦ ਟੁੱਟ ਜਾਂਦੇ ਆ, ਜਾਂ ਇਹ ਦੇਖੋ ਪੂਰਾ ਬਾਈ ਨੇ ਬੈਂਡ ਕਰ ਦਿੱਤਾ, ਜਿੱਦਾਂ ਮਰਜ਼ੀ ਆ ਟੁੱਟਦਾ ਨਹੀਂ ਬਾਈ। ਠੀਕ ਆ ਜੀ, ਅਨਬ੍ਰੇਕੇਬਲ ਆ ਪੂਰਾ ਵਧੀਆ। ਜਿਹੜੇ ਵੀ ਕਿਸੇ ਵੀ ਭਰਾ ਨੂੰ ਚਾਹੀਦੇ ਹੋਣ, ਜੈਨੂਅਨ ਵਾਜਬ ਰੇਟਾਂ ਤੇ ਹੋਲਸੇਲ ਤੇ ਵੀ ਖਰੀਦ ਸਕਦਾ ਆ। ਠੀਕ ਹੈ ਜੀ, ਤੇ ਜੇ ਕਿਸੇ ਦੁਕਾਨਦਾਰ ਨੇ ਖਰੀਦਣੇ ਆ ਉਹਨੂੰ ਹੋਲਸੇਲ ਰੇਟਾਂ ਤੇ ਦਿੱਤੇ ਜਾਣਗੇ। ਲੱਕੜ ਹਰੇਕ ਦੇ ਉੱਪਰ ਲੱਗੀ ਹੋਈ ਆ, ਪੂਰਾ ਇਹ ਬੈਂਡ ਕਰ ਸਕਦੇ ਹੋ, ਟੁੱਟਦਾ ਨਹੀਂ ਹੈਗਾ, ਵਧੀਆ ਮਟੀਰੀਅਲ ਲੱਗਾ ਹੋਇਆ ਇਹਦਾ। ਟਰੇਆਂ ਜਿਹੜੀਆਂ ਹੈਗੀਆਂ ਆਪਣੇ ਕੋਲ ਹਰ ਤਰ੍ਹਾਂ ਦੀਆਂ ਹੈਗੀਆਂ ਨੇ। ਤੇ ਬਾਈ ਹੁਣ ਗਰਮੀਆਂ ਦੇ ਵਿੱਚ ਡੀਹਾਈਡਰੇਸ਼ਨ ਤੋਂ ਬਚਣ ਦੇ ਵਾਸਤੇ, ਕਬੂਤਰਾਂ ਨੂੰ ਬਚਾਉਣ ਦੇ ਲਈ ਐਨਰਜੀ ਬੂਸਟ, ਇਹ ਸਪੈਸ਼ਲ ਗਲੂਕੋਜ਼ ਆ ਕਬੂਤਰਾਂ ਦਾ, ਪੀਜਨ ਐਨਰਜੀ ਬੂਸਟ, ਠੀਕ ਆ। ਇਹ ਵੀ 200 ਰੁਪਏ ਦਾ ਆ। ਜਿਹੜੇ ਵੀ ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਇਹ ਵੀ ਸਾਡੇ ਕੋਲ ਸਟਾਕ ਜਿਹੜਾ ਆ ਚੁੱਕਾ ਆ, ਠੀਕ ਹੈ ਜੀ। ਹਰ ਚੀਜ਼ ਜਿਹੜੀ ਆ ਅਵੇਲੇਬਲ ਆ। ਗਰਮੀਆਂ ਦੇ ਵਿੱਚ ਜੋ ਵੀ ਕਬੂਤਰਾਂ ਨੂੰ ਚਾਹੀਦਾ ਹੈਗਾ ਆ, ਉਹਦੇ ਅਕੋਰਡਿੰਗ ਜਿਹੜਾ ਆਪਾਂ ਮਲਟੀ ਵਿਟਾਮਿਨ, ਐਨਰਜੀ ਬੂਸਟ, ਹਰ ਚੀਜ਼ ਜਿਹੜੀ ਆ ਅਵੇਲੇਬਲ ਆ। ਤੇ ਆਪਣੇ ਕੋਲ ਕਬੂਤਰਾਂ ਦਾ ਤੁਸੀਂ ਗੱਲ ਕਰੀਏ, ਪਿੰਜਰੇ, ਛਤਰੀਆਂ, ਠੀਕ ਹੈ, ਜੋਟਾਂ, ਸ਼ਬਕੇ, ਇਹ ਦੇਖੋ ਕਿੰਨਾ ਸਟਾਕ ਜਿਹੜਾ ਪਿਆ ਆ। ਬਾਈ ਸੁਖਵਿੰਦਰ ਵੀਰ ਦੁਕਾਨ ਤੇ ਹੁੰਦੇ ਆ। ਕਿਸੇ ਲਈ ਵੀ ਤੁਸੀਂ ਫੋਨ ਕਰਕੇ ਸਮਾਨ ਘਰੇ ਵੀ ਮੰਗਵਾ ਸਕਦੇ ਹੋ। ਛੋਟਾ ਸਮਾਨ ਬਾਈ ਡਿਲੀਵਰ ਹੁੰਦਾ, ਵੱਡੇ ਸਮਾਨ, ਪੈਪਾਂ, ਛਤਰੀਆਂ ਡਿਲੀਵਰ ਨਹੀਂ ਹੁੰਦੀਆਂ, ਕਿਉਂਕਿ ਇਹਨਾਂ ਦਾ ਕੋਰੀਅਰ ਚਾਰਜ ਹੀ ਜ਼ਿਆਦਾ ਪੈ ਜਾਂਦਾ ਜੇਕਰ ਆਪਾਂ ਡਿਲੀਵਰ ਕਰਦੇ ਹਾਂ, ਠੀਕ ਹੈ ਜੀ। ਆਪਣੇ ਕੋਲ ਐਗ ਬੋਲ, ਐਗ ਪੈਡ, ਹਰ ਚੀਜ਼ ਜਿਹੜੀ ਹੈਗੀ ਆ ਬਹੁਤ ਵਾਜਬ ਰੇਟਾਂ ਤੇ ਜਿਹੜੀ ਆ ਤੁਹਾਨੂੰ ਮਿਲ ਜਾਊਗੀ। ਔਰ ਡਰਿੰਕਰ ਹਰ ਤਰ੍ਹਾਂ ਦੇ ਆ, ਟਰੇਆਂ ਜਿਹੜੀਆਂ ਸਪੈਸ਼ਲ ਜਿਹੜੀਆਂ ਟਰੇਆਂ ਆਉਂਦੀਆਂ ਨੇ, ਇਹ ਵੀ ਸਾਡੇ ਕੋਲ ਅਵੇਲੇਬਲ ਨੇ। ਕਈ ਭਰਾ ਇਹਨਾਂ ਦੀ ਮੰਗ ਕਰਦੇ ਆ ਟਰੇਆਂ ਦੀ, ਤੇ ਇਹ ਟਰੇਆਂ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਆਪਣੇ ਕੋਲ ਕਾਫੀ ਕੁਆਲਿਟੀ ਦੀਆਂ ਟਰੇਆਂ ਹੈਗੀਆਂ ਨੇ। ਆਪਣੇ ਕੋਲ ਹੁਣ ਨਵਾਂ ਸਟਾਕ ਆਇਆ ਆ ਟਰੇਆਂ ਦਾ। ਇਹ ਦੇਖੋ, ਇਹ ਜਿਹੜੀਆਂ ਛੱਤ ਵਾਲੀਆਂ ਟਰੇਆਂ, ਕਿਉਂਕਿ ਇਹ ਜ਼ਿਆਦਾ ਭਰਾ ਯੂਜ਼ ਕਰਦੇ ਨੇ। ਇੱਕ ਤੇ ਟੁੱਟਦੀਆਂ ਨਹੀਂ, ਦੂਸਰਾ ਖਰਾਬ ਨਹੀਂ ਹੁੰਦੀਆਂ, ਤੀਸਰਾ ਇਹਦੇ ਵਿੱਚ ਵਿੱਠਾਂ ਨਹੀਂ ਪੈਂਦੀਆਂ, ਔਰ ਇਹ ਸਾਫ਼ ਕਰਨੀਆਂ ਵੀ ਬਹੁਤ ਆਸਾਨ ਨੇ। ਇਹ ਵਿੱਚੋਂ ਇਹਨਾਂ ਦੀ ਸਫਾਈ ਵੀ ਜਿਹੜੀ ਆ ਈਜ਼ੀਲੀ ਹੋ ਜਾਂਦੀ ਆ, ਠੀਕ ਹੈ ਜੀ। ਤੇ ਪਾਈਪਾਂ ਜਿਹੜੀਆਂ ਬਾਈ ਅਸੀਂ ਸਪੈਸ਼ਲ ਜਿਹੜੀਆਂ ਹੈਗੀਆਂ, ਇਹ ਸਾਈਕਲ ਨੂੰ ਜਿਹੜੀ ਪਾਈਪ ਲੱਗਦੀ ਆ ਨਾ, ਉਸ ਪਾਈਪ ਦੀਆਂ ਤਿਆਰ ਕਰਦੇ ਆ। ਆਮ ਜਿਹੜੀਆਂ ਪਾਈਪਾਂ ਹੁੰਦੀਆਂ ਆ ਨਾਰਮਲ ਲੋਹੇ ਦੀਆਂ ਬਣੀਆਂ ਹੁੰਦੀਆਂ, ਇਹ CRC pipe ਕਹਿੰਦੇ ਨੇ ਇਹਨੂੰ, ਨੈੱਟ ਤੇ ਚੈੱਕ ਕਰ ਸਕਦੇ ਹੋ। ਔਰ ਇਹ ਟੁੱਟਦੀਆਂ ਨਹੀਂ, ਲਿਫਦੀਆਂ ਨਹੀਂ, ਇਹਨਾਂ ਨੂੰ ਜੰਗਾਲ ਬਹੁਤ ਘੱਟ ਪੈਂਦਾ। ਪੈਂਦਾ ਹੈਗਾ, ਇਹ ਨਹੀਂ ਕਹਿੰਦੇ ਕਿ ਪੈਂਦਾ ਨਹੀਂ, ਮਤਲਬ ਘੱਟ ਪੈਂਦਾ ਅਦਰ ਪਾਈਪਾਂ ਨੂੰ। ਔਰ ਇਹ ਖਰਾਬ ਨਹੀਂ ਹੁੰਦੀਆਂ ਛੇਤੀ। ਔਰ ਇਹਨਾਂ ਦੀ ਜਿਹੜੀ ਗੇਜ ਆ, ਉਹ ਵੀ ਆਪਾਂ ਮੋਟੀ 18, 16, 20, ਇਹ ਤਿੰਨ ਗੇਜਾਂ ਦੇ ਵਿੱਚ ਜਿਹੜੀਆਂ ਇਹਨਾਂ ਨੂੰ ਆਪਾਂ ਬਣਾਉਂਦੇ ਆ। ਤੇ ਇਹ ਆਪਣੇ ਕੋਲ ਬਾਈ 12 ਫੁੱਟ ਤੋਂ ਲੈ ਕੇ 22 ਫੁੱਟ ਤੱਕ ਪਾਈਪ ਜਿਹੜੀ ਹੈਗੀ ਆ ਅਵੇਲੇਬਲ ਆ ਜੀ। ਤੇ ਜਿਹੜੇ ਵੀ ਭਰਾ ਨੂੰ ਕੋਈ ਵੀ ਚੀਜ਼ ਚਾਹੀਦੀ ਹੋਵੇ ਕਬੂਤਰਾਂ ਦੇ ਅਕੋਰਡਿੰਗ, ਗੱਲ ਕਰੀਏ ਛੱਲਿਆਂ ਦੀ, ਆਹ ਦੇਖ ਲਓ ਬਾਈ, ਸਾਡੇ ਕੋਲ ਬਹੁਤ ਤਰ੍ਹਾਂ ਦੇ ਜਿਹੜੇ ਹੈਗੇ ਆ ਛੱਲੇ ਵੀ ਹੈਗੇ ਨੇ ਅਵੇਲੇਬਲ, ਠੀਕ ਹੈ ਜੀ। ਤੁਸੀਂ ਕਿਸੇ ਵੀ ਭਰਾ ਨੇ ਕਿਸੇ ਵੀ ਤਰ੍ਹਾਂ ਦੇ ਛੱਲੇ ਲੈਣੇ ਹੋਣ, ਜ਼ਿਆਦਾਤਰ ਸਾਡੇ ਕੋਲ ਪਲਾਸਟਿਕ ਵਾਲੇ, ਲੌਕ ਵਾਲੇ, ਵਿਦਆਊਟ ਲੌਕ ਪਲਾਸਟਿਕ ਵਾਲੇ ਤੇ ਸਿਲਵਰ ਵਾਲੇ ਹਾਈ ਕਲਾਸ ਐਲੂਮੀਨੀਅਮ ਰਿੰਗ, ਠੀਕ ਆ ਜੀ। ਇਹਦੇ ਵਿੱਚ ਤੁਸੀਂ ਮਲਟੀ ਕਲਰ ਵੀ ਸਾਡੇ ਕੋਲ ਜਿਹੜੇ ਛੱਲੇ ਉਹ ਖਰੀਦ ਸਕਦੇ ਹੋ, ਮਲਟੀ ਕਲਰ ਉਹ ਵੀ ਮਿਲ ਜਾਣਗੇ ਜੀ। ਔਰ ਇਹਨਾਂ ਦੀ ਡਿਲੀਵਰੀ ਵੀ ਆਲ ਓਵਰ ਇੰਡੀਆ ਆਪਾਂ ਕਰਦੇ ਹਾਂ। ਹਾਈ ਕੁਆਲਿਟੀ ਆ, ਟੁੱਟਦਾ ਨਹੀਂ ਛੱਲਾ ਔਰ ਇਹਨਾਂ ਦਾ ਨੰਬਰ ਨਹੀਂ ਮਿਟਦਾ, ਪੂਰਾ ਵਧੀਆ ਇਹਨਾਂ ਦਾ result ਆ। ਬਹੁਤ ਸਾਰੇ ਭਰਾ ਇਹਦੀ ਵਰਤੋਂ ਵੀ ਕਰ ਰਹੇ ਨੇ, ਠੀਕ ਆ ਜੀ।
ਬਾਕੀ ਬਾਈ ਆਪਣੀ ਦੁਕਾਨ ਦੀ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ, ਲੁਧਿਆਣੇ ਦੇ ਵਿੱਚ ਗਿੱਲ ਪਿੰਡ, ਗਿੱਲ ਪਿੰਡ ਲੁਧਿਆਣਾ, ਠੀਕ ਹੈ ਜੀ। ਤੇ ਆਪਣੇ ਸਾਹਮਣੇ ਮਰੂਤੀ ਸੁਜ਼ੂਕੀ ਵਾਲਿਆਂ ਦਾ ਸ਼ੋਰੂਮ ਆ, ਠੀਕ ਹੈ ਜੀ। ਤੇ ਇਹ ਸਟੇਸ਼ਨ ਰੋਡ ਵੀ ਕਹਿੰਦੇ ਨੇ ਤੇ ਰਾਧਾ ਸੁਆਮੀ ਰੋਡ ਵੀ ਇਹਨੂੰ ਕਹਿੰਦੇ ਨੇ, ਠੀਕ ਹੈ ਜੀ। ਆ ਬਾਹਰ ਬੋਰਡ ਲੱਗਾ ਹੋਇਆ ਵਿਰਾਟ ਫਰੈਂਡਸ ਫਾਰਮ ਦਾ, ਨਾਲ ਮਿਸਟਰ ਸਿੰਘ ਇਲੈਕਟ੍ਰੋ ਕੰਟਰੋਲ ਆ, ਠੀਕ ਹੈ ਜੀ। ਤੇ ਇਹ ਆਪਣੀ ਲੋਕੇਸ਼ਨ, ਜੇਕਰ ਤੁਸੀਂ ਨੰਬਰ 9888890104 ਵਾਲੇ ਤੇ ਹਾਈ ਲਿਖੋਗੇ ਤੇ ਤੁਹਾਨੂੰ ਲੋਕੇਸ਼ਨ ਜਿਹੜੀ ਆ ਆਟੋਮੈਟਿਕਲੀ ਤੁਹਾਡੇ ਮੋਬਾਈਲ ਤੇ ਪਹੁੰਚ ਜਾਏਗੀ, ਠੀਕ ਹੈ ਜੀ। ਤੇ ਜਿਹੜੇ ਵੀ ਵੀਰ ਚਾਹਵਾਨ ਹੋਣ ਕਿਸੇ ਵੀ ਤਰ੍ਹਾਂ ਦੇ ਸਮਾਨ ਦੇ ਖਰੀਦਣ ਦੇ, ਠੀਕ ਹੈ ਜੀ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ ਤੇ ਸਮਾਨ ਲੈ ਕੇ ਜਾ ਸਕਦੇ ਆ, ਠੀਕ ਹੈ ਜੀ। ਤੇ ਨਾਰਮਲ ਪਿੰਜਰੇ, ਹੈਵੀ ਡਿਊਟੀ ਪਿੰਜਰੇ, ਜਿੱਦਾਂ ਦੀ ਕਿਸੇ ਦੀ ਚਾਹ ਹੋਵੇ ਉਹੋ ਜਿਹਾ ਸਮਾਨ ਜਿਹੜਾ ਸਾਡੇ ਕੋਲ ਅਵੇਲੇਬਲ ਜਿਹੜਾ ਉਹ ਮਿਲ ਜਾਊਗਾ। ਤੇ ਦਿਓ ਇਜਾਜ਼ਤ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਜੀ। ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆ, ਠੀਕ ਹੈ ਜੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।